ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel 'ਤੇ। ਅਤੇ ਅੱਜ ਆਪਾਂ ਗੱਲ ਕਰਨੀ ਆ ਵੀ ਕਣਕਾਂ ਜਿਵੇਂ ਐਤਕੀ ਬਹੁਤ ਕਣਕਾਂ ਖੁਸ਼ਕ ਉੱਗ ਰਹੀਆਂ ਅਤੇ ਵੀ ਜਿਨ੍ਹਾਂ ਨੇ ਪਾਣੀ ਲਾ ਕੇ ਬੀਜੀਆਂ ਕਣਕਾਂ, ਭਲਾ ਕੋਈ ਜ਼ੀਰੋ ਡਰਿਲ ਨਾਲ ਬੀਜੀ ਅਤੇ ਭਲਾ ਸੁਪਰ ਸੀਡਰ ਨਾਲ ਬੀਜੀ ਆ, ਉਹ ਕਣਕਾਂ ਵਧੀਆ ਉੱਗ ਰਹੀਆਂ। ਅਤੇ ਜਿਹੜੀਆਂ ਕੋਈ ਆਪਾਂ ਰਹਿ ਗਏ ਵੀ ਝੋਨੇ ਲੇਟ ਹੋ ਗਏ ਜਾਂ ਪਰਾਲੀਆਂ ਨਹੀਂ ਚੱਕੀਆਂ ਗਈਆਂ, ਗੱਠਾਂ ਨਹੀਂ ਵੱਜੀਆਂ ਅਤੇ ਆਪਾਂ ਨੂੰ ਲੱਗਿਆ ਵੀ ਇਹਦੇ 'ਚ ਗਿੱਲ ਹੈਗੀ ਆ, ਮਾੜੀ ਮੋਟੀ ਸੀਗੀ, ਕੁਛ ਖੁਸ਼ਕ ਸੀਗੀ ਗਿੱਲ, ਉਹ ਜਦੋਂ ਆਪਾਂ ਗਿੱਲ ਵੇਖਦੇ ਟੱਕ ਮਾਰ ਕੇ ਅਤੇ ਉਦੋਂ ਬਾਅਦ ਵੀ 5-4 ਮਿੰਟਾਂ ਬਾਅਦ ਹੀ ਉਹ ਭੁਰ ਜਾਂਦੀ ਸੀ ਮਿੱਟੀ, ਆਪਾਂ ਫਿਰ ਹੀ ਮੰਨ ਲੈਂਦੇ ਸੀ ਵੀ ਗਿੱਲ ਹੈਗੀ ਆ। ਅਤੇ ਕਣਕਾਂ ਬੀਜਤੀਆਂ ਅਤੇ ਉਹ ਕਣਕਾਂ ਫਿਰ ਹੁਣ ਵਿਰਲੀਆਂ ਉੱਗ ਰਹੀਆਂ। ਅਤੇ ਹੁਣ ਜਿਵੇਂ ਦਸੰਬਰ ਦਾ ਮਹੀਨਾ ਚੱਲੀ ਜਾਂਦਾ ਵੀ ਆਪਾਂ ਜੇ ਕਣਕਾਂ ਵਿਰਲੀਆਂ ਉਹਦੇ ਵਿੱਚ ਆਪਾਂ ਬੀਜਣੀ ਆ ਕਣਕ, ਤਾਂ ਕਿਹੜੀ ਕਣਕ ਬੀਜੀਏ ਅਤੇ ਜਾਂ ਆਪਾਂ ਵਾਹ ਕੇ ਬੀਜਣੀ ਹੈ ਅਤੇ ਵੀ ਉਹ ਕਿਹੜੇ ਬੀਜ ਹੈ ਜਿਹੜੇ ਆਪਾਂ ਬੀਜੀਏ ਵੀ ਵਧੀਆ ਝਾੜ ਦੇਣ ਅਤੇ ਦਸੰਬਰ 'ਚ ਬੀਜੀਆਂ ਵੀਆਂ ਵੀ ਜਿਹੜੀਆਂ ਲੇਟ ਵਰਾਇਟੀਆਂ, ਉਹ ਆਪਾਂ ਅੱਜ ਕਰਨੀ ਆ ਗੱਲ। ਅਤੇ ਜਿੰਨਾ ਕੁ ਆਪਣਾ ਤਜਰਬਾ ਆਪਾਂ ਤੁਹਾਨੂੰ ਸਾਂਝਾ ਕਰਾਂਗੇ। ਆਪਾਂ ਵੀ ਬੀਜੀ ਸੀ ਇੱਕ ਸਾਲ ਅਤੇ ਉਹਨੇ ਵਧੀਆ ਝਾੜ ਦਿੱਤਾ ਸੀ ਅਤੇ ਉਹ ਕਣਕ ਦਾ ਆਪਾਂ ਤੁਹਾਨੂੰ ਦੱਸਾਂਗੇ। ਅਤੇ ਬਾਕੀ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਜਿਵੇਂ ਵੀ ਦਸੰਬਰ ਦਾ ਮਹੀਨਾ ਚੱਲੀ ਜਾਂਦਾ ਅਤੇ ਪਾਣੀ ਲਾ ਕੇ ਵੀ ਵੇਖ ਲਏ, ਕਣਕਾਂ ਵਿਰਲੀਆਂ ਉੱਗਰੀਆਂ ਸੀ ਅਤੇ ਆਪਾਂ ਪਾਣੀ ਲਾ ਕੇ ਵੀ ਵੇਖ ਲਏ ਅਤੇ ਕਣਕ ਫਿਰ ਵੀ ਪੂਰੀ ਨਹੀਂ ਉੱਗਰੀ। ਕਈ ਵਾਰੀ ਐਂ ਹੁੰਦਾ, ਹੁਣ ਜ਼ਿਆਦਾਤਰ ਤਾਂ ਜ਼ੀਰੋ ਡਰਿਲ ਵਾਲੀਆਂ 'ਚ ਇਹ ਸਮੱਸਿਆ ਹੈਗੀ ਆ ਵੀ ਡੂੰਘੀ ਲੱਗ ਗਈ ਜ਼ੀਰੋ ਡਰਿਲ ਅਤੇ ਖੁਸ਼ਕ ਵੱਤਰ ਕਰਕੇ ਘੱਟ ਉੱਗਰੀਆਂ ਕਣਕਾਂ, ਅਤੇ ਆਪਾਂ ਜੇ ਪਾਣੀ ਲਾ ਤਾ ਵੀ ਕੀ ਆ ਉੱਗਰਿਆ ਹੋਵੇ, ਪਰ ਉਹ ਡੂੰਘੀ ਬਹੁਤ ਪਈ ਹੁੰਦੀ ਹੈ ਅਤੇ ਇੰਨੀ ਡੂੰਘੀ ਕਣਕ ਫਿਰ ਉਹ ਉੱਗਰਦੀ ਨਹੀਂ ਅਤੇ ਇਸੇ ਕਰਕੇ ਫਿਰ ਉਹ ਵਿਰਲੀ ਰਹਿ ਜਾਂਦੀ ਹੈ ਕਣਕ। ਫਿਰ ਆਪਾਂ ਮਨ ਬਣਾਉਂਦੇ ਵੀ ਇਹਦੇ ਵਿੱਚ ਬੀਜ ਦਈਏ ਜਾਂ ਆਪਾਂ ਵਾਹ ਕੇ ਬੀਜੀਏ। ਜੇ ਕਿਵੇਂ ਵੀ ਬੀਜਣੀ ਆ ਆਪਾਂ ਨੂੰ ਵਰਾਇਟੀ ਉਹ ਚਾਹੀਦੀ ਹੁੰਦੀ ਜਿਹੜੀ ਲੇਟ ਵਰਾਇਟੀ 'ਤੇ ਝਾੜ ਚੰਗਾ ਦੇਵੇ। ਅਤੇ ਉਹਦੇ ਵਿੱਚ ਬਈ ਆਪਣਾ ਸੀਗਾ ਤਜਰਬਾ, ਆਪਾਂ ਬੀਜੀ ਸੀ ਇੱਕ ਸਾਲ, ਉਹ ਕਣਕ ਸੀਗੀ 2851। 2851 ਕਣਕ ਨਾਲ ਤਾਂ ਬਾਈ ਜੀ ਕੱਦ ਥੋੜ੍ਹਾ ਜਿਹਾ ਘੱਟ ਹੁੰਦਾ ਉਹਦਾ ਅਤੇ ਝਾੜ ਵਧੀਆ ਦੇ ਜਾਂਦੀ ਹੈ। ਉਹਦੀ ਇੱਕੋ ਹੀ ਖਾਸੀਅਤ ਹੈ ਵੀ ਉਹਦਾ ਥੋੜ੍ਹਾ ਜਿਹਾ ਬੀਜ ਜ਼ਿਆਦਾ ਪਾਉਣਾ ਪੈਂਦਾ। ਜੇ ਹੁਣ ਆਪਾਂ ਜਿਹੜੀ ਕਣਕ ਵਿਰਲੀ ਉੱਗ ਰਹੀ ਹੈ ਜਾਂ ਆਪਾਂ ਵੈਸੇ ਕੋਈ ਆਪਣੇ ਉੱਥੇ ਕੋਈ ਸਬਜ਼ੀ ਸੀ ਜਾਂ ਆਪਣੇ ਕੋਈ ਮੱਕਾ ਬੀਜਿਆ ਸੀ, ਉੱਥੇ ਬੀਜਣੀ ਆਪਾਂ ਲੇਟ ਵਰਾਇਟੀ, ਤਾਂ 2851 ਵੀ ਮੰਨ ਕੇ ਚੱਲੋ ਜਦੋਂ ਆਪਾਂ ਬੀਜਾਂਗੇ ਉਹਦਾ ਬੀਜ ਥੋੜ੍ਹਾ ਜਿਹਾ ਨਾ ਵੀ 65 ਕਿੱਲੋ ਦੇ ਆਸੇ ਪਾਸੇ ਕਿੱਲੇ ਦਾ ਪੈਂਦਾ, ਕਿਉਂਕਿ ਉਹ ਬੂਝਾ ਥੋੜ੍ਹਾ ਘੱਟ ਮਾਰਦੇ ਅਤੇ ਝਾੜ ਬਹੁਤ ਵਧੀਆ ਉਹਦਾ। ਜਾਂ ਉਹਦੇ 'ਚ ਥੋੜ੍ਹਾ ਜਿਹਾ ਇੱਕ ਪੀਲੀ ਕੁੰਗੀ ਦੀ ਸਮੱਸਿਆ ਆਉਂਦੀ ਹੈ, ਉਹ ਆਪਾਂ ਮੰਨ ਕੇ ਚੱਲੋ ਇੱਕ ਤਾਂ ਆਪਾਂ ਸਪਰੇਅ ਕਰਦੇ ਹਾਂ ਅਤੇ ਜੇ ਇੱਕ ਸਪਰੇਅ ਆਪਾਂ ਉਦੋਂ ਪਹਿਲਾਂ ਕਰ ਦਈਏ ਤਾਂ ਉਹ ਵੀ ਨਹੀਂ ਰਹਿੰਦੀ। ਫਿਰ ਐਂ ਨਾ ਇਹ ਕੋਈ ਵੱਡੀ ਬਿਮਾਰੀ ਨਹੀਂ, ਇਹਦੇ ਕੰਟਰੋਲ ਹੋ ਜਾਂਦਾ ਸਪਰੇਅ ਕੀਤੀ ਤੋਂ। ਬਿਮਾਰੀ ਤਾਂ ਖਤਰਨਾਕ ਉਹ ਜ਼ਿਆਦਾ ਹੁੰਦੀ ਹੈ ਜੇ ਆਪਾਂ ਸਪਰੇਆਂ ਵੀ ਕਰੀ ਜਾਈਏ ਅਤੇ ਕੰਟਰੋਲ ਵੀ ਨਾ ਹੋਵੇ।
ਇਹ ਜਿਹੜੀ ਪੀਲੀ ਕੁੰਗੀ ਆ, ਹਲਦੀ ਰੋਗ ਜਿਹਾ ਹੁੰਦਾ ਪੱਤਿਆਂ 'ਤੇ, ਇਹ ਸਪਰੇਅ ਕਰੇ ਤੋਂ ਵੀ ਰੁਕ ਜਾਂਦਾ। ਅਤੇ ਬਾਕੀ ਕਣਕ ਬਹੁਤ ਵਧੀਆ ਇਹ। ਅਤੇ ਜਾਂ ਕੋਈ ਹੋਰ ਜਿਹੜੀ ਕੋਈ ਲੇਟ ਵਰਾਇਟੀ ਹੈ, ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਉਹ ਜੇ ਤੁਸੀਂ ਗੂਗਲ 'ਤੇ ਸਰਚ ਕਰੋਗੇ ਨਾ ਆਪਣੇ ਪੰਜਾਬ ਵਾਸਤੇ, ਪੰਜਾਬ ਦੇ ਵਿੱਚ ਵੀ ਦਸੰਬਰ ਮਹੀਨੇ 'ਚ ਆਪਾਂ ਕਿਹੜੀ ਕਣਕ ਦੀ ਵਰਾਇਟੀ ਬੀਜ ਸਕਦੇ ਹਾਂ, ਉਹਦੇ 'ਚ ਬਾਈ ਜੀ ਇੱਕ ਤਾਂ PBW 752 ਅਤੇ ਇੱਕ PBW 771, ਇਹ ਵਰਾਇਟੀਆਂ ਆਪਾਂ ਦਿਸੰਬਰ ਮਹੀਨੇ ਦੇ ਵਿੱਚ ਬੀਜ ਸਕਦੇ ਹਾਂ। ਅਤੇ ਇਹ ਤੋਂ ਬਾਅਦ ਜੇ ਕੋਈ ਫਿਰ ਇੱਦੋਂ ਵੀ ਲੇਟ ਬੀਜਣੀ ਹੈ, ਜਨਵਰੀ 'ਚ ਬੀਜਣੀ ਹੈ, ਉਹਦੇ ਵਾਸਤੇ ਵੀ ਕੋਈ ਵਰਾਇਟੀਆਂ ਹੈਗੀਆਂ। ਅਤੇ ਆਪਾਂ ਅੱਜ ਦਸੰਬਰ ਮਹੀਨੇ ਦੀ ਗੱਲ ਕਰਾਂਗੇ। ਅਤੇ ਜਿਹੜੀ ਆਪਾਂ ਬੀਜ ਕੇ ਵੇਖੀ ਆ, ਉਹ ਆਪਾਂ 2851 ਬੀਜੀ ਸੀ, ਜਿਹਦੀ ਆਪਾਂ ਤੁਹਾਡੇ ਨਾਲ ਗੱਲ ਕੀਤੀ ਹੈ ਵੀ ਉਹਦਾ ਝਾੜ ਬਹੁਤ ਵਧੀਆ ਰਹਿੰਦਾ। ਇਹ ਆਪਾਂ ਵਰਾਇਟੀਆਂ ਬੀਜੀਆਂ ਨਹੀਂ, ਜਦੋਂ ਤੁਸੀਂ ਸਰਚ ਕਰੋਗੇ ਤੁਹਾਨੂੰ ਇਹ ਜ਼ਰੂਰ ਆਉਣਗੀਆਂ। ਅਤੇ ਬਾਕੀ ਇਹ PAU ਦੀ ਰਿਕਮੈਂਡਡ ਹੈ ਵੀ ਇਹ ਵਰਾਇਟੀਆਂ ਆਪਾਂ ਬੀਜ ਸਕਦੇ ਹਾਂ। ਅਤੇ ਬਾਕੀ ਮੈਂ ਤੁਹਾਨੂੰ ਇਹਦਾ ਸਕਰੀਨਸ਼ੋਟ ਵੀ ਵਿੱਚ ਲਾ ਦੂੰਗਾ, ਜਦੋਂ ਮੈਂ ਗੂਗਲ 'ਤੇ ਸਰਚ ਕੀਤਾ, ਜਦੋਂ ਵੇਖਿਆ ਇਹ, ਕਿਉਂਕਿ ਆਪਾਂ ਨੂੰ ਸਾਰਾ ਕੁਛ ਹੁਣ ਆਪਣੇ ਹੱਥ 'ਚ ਹੁੰਦਾ, ਆਪਾਂ ਕਦੋਂ ਵੀ ਸਰਚ ਕਰ ਸਕਦੇ ਹਾਂ ਕਿਸੇ ਵੀ ਸਪਰੇਅ ਬਾਰੇ, ਕਿਸੇ ਵੀ ਬੀਜ ਬਾਰੇ ਅਤੇ ਸਾਰੀਆਂ ਚੀਜ਼ਾਂ। ਇਹ ਸੀ ਆਪਣੀ ਅੱਜ ਦੀ ਵੀਡੀਓ, ਅਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।